ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਅੱਜ ਦੀ ਕਵਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਸਤਤ ਦੇ ਵਿੱਚ ਹੈ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਅਗੰਮ ਹੈ, ਇਹ ਅਗੰਮ ਹੈ, ਅਟਲ ਹੈ ਤੇ ਸਰਬ ਸੁਖ ਸੰਪੰਨ ਹੈ। ਇਹ ਅਗੰਮ ਹੈ, ਅਟਲ ਹੈ ਤੇ ਸਰਬ ਸੁਖ ਸੰਪੰਨ ਹੈ। ਧੰਨ ਧੰਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ। ਦੁਖੀਏ ਦੇ ਰੋਗ ਮਿਟਾਵਦਾ, ਦੁਖੀਏ ਦੇ ਰੋਗ ਮਿਟਾਵਦਾ, ਹਰ ਸਾਹ ਤੋਂ ਨਾਮ ਜਪਾਵਦਾ। ਇਹ ਢੋਂਗੀਆਂ ਵੱਲੋਂ ਹੋੜਦਾ ਤੇ ਦੁਰਮਤ ਪਾਸਿਓਂ ਮੋੜਦਾ, ਸਭਨਾਂ ਦੇ ਕਾਜ ਸਵਾਰਦਾ, ਭਵ ਸਾਗਰ ਪਾਰ ਲੰਘਾਵਦਾ। ਧੰਨ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ। ਜਾਤਾਂ ਪਾਤਾਂ ਤੋਂ ਮੁਕਤ ਹੈ, ਜਾਤਾਂ ਪਾਤਾਂ ਤੋਂ ਮੁਕਤ ਹੈ, ਜੀਵਨ ਦੀ ਸੁਲਝੀ ਜੁਗਤ ਹੈ, ਬਾਣੀ ਦਾ ਡੂੰਘਾ ਸਾਗਰ ਹੈ, ਮਨਮਤੀਆਂ ਲਈ ਗੁਰਮਾਰਗ ਹੈ। ਪਾਪਾਂ ਤੋਂ ਮੁਕਤ ਕਰਾਵਦਾ, ਬਿਪਤਾ ਵਿੱਚ ਸਾਥ ਨਿਭਾਵਦਾ, ਜੀਵਨ ਦੀ ਬੇੜੀ ਠੇਲਦਾ ਤੇ ਵਿਛੜੀਆਂ ਰੂਹਾਂ ਨੂੰ ਮੇਲਦਾ। ਧੰਨ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ। ਹਰ ਮਾਰਗ ਸੁਖਦ ਬਣਾਵਦਾ, ਸੁੱਖਾਂ ਦਾ ਮੀਂਹ ਵਰਸਾਵਦਾ, ਇਹ ਨੀਵਿਆਂ ਨੂੰ ਉਚਿਆਵਦਾ ਤੇ ਹਉਮੈ ਰੋਗ ਮਿਟਾਵਦਾ। ਧੰਨ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ। ਸਭ ਧਰਮਾਂ ਨੂੰ ਗਲ ਲਾਵਦਾ, ਗਲ ਲਾ ਲਾ ਪਿਆਰ ਲੁਟਾਵਦਾ। ਧੰਨ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ। ਇਹਦੇ ਰਾਗ ਇਲਾਹੀ ਛਿੜਦੇ ਨੇ ਜਦ ਪਾਕ ਪਲੀਤੀ ਭਿੜਦੇ ਨੇ। ਇਹਦੇ ਰਾਗ ਇਲਾਹੀ ਛਿੜਦੇ ਨੇ ਜਦ ਪਾਕ ਪਲੀਤੀ ਭਿੜਦੇ ਨੇ। ਸੋਹਜਾਂ ਦੀ ਮਸਤੀ ਛਾ ਜਾਂਦੀ ਤੇ ਸਿਦਕ ਦੀ ਲਾਲੀ ਆ ਜਾਂਦੀ। ਜੋ ਮਾਰਗ ਇਸ ਦਾ ਫੜਦਾ ਏ, ਉਸ ਸਿੱਖ ਦਾ ਜਨਮ ਸੰਪੰਨ ਹੈ। ਧੰਨ ਧੰਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ। ਸਭ ਗੋਬਿੰਦ ਅੱਲਾ ਆਪ ਹੈ, ਸਭ ਗੋਬਿੰਦ ਅੱਲਾ ਆਪ ਹੈ, ਇੱਕ ਨਿਰੰਕਾਰ ਦਾ ਜਾਪ ਹੈ। ਜਲ ਥਲ ਮਹੀਅਲ ਵਿੱਚ ਵਸਦਾ, ਅੰਨਿਆਂ ਨੂੰ ਰਸਤਾ ਦੱਸਦਾ। ਇਹੋ ਆਦ ਤੇ ਇਹੋ ਜੁਗਾਦ ਹੈ, ਇਹੋ ਤ੍ਰਿਪਤੀ ਤੇ ਵਿਸਮਾਦ ਹੈ। ਧੰਨ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ। ਧੰਨ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।